ਆ ਕਈ ਤਰ੍ਹਾਂ ਦੇ ਚਮਾਸ਼ ਤਮਾਸ਼ੇ। ਅੱਜ ਕੱਲ੍ਹ ਤੁਸੀਂ ਇਉਂ ਕਹਿ ਲਓ ਵੀ ਜਿੰਨਾ ਪੈਸਾ ਜ਼ਿਆਦਾ ਆ ਜਾਏ, ਅੱਜ ਜੀ ਅਸੀਂ ਪਾਰਟੀ ਕਰਨੀ ਹੈ ਜੀ, ਤੁਸੀਂ ਕਦੀ ਤੁਸੀਂ ਦੇਖਿਓ ਵੱਡੇ ਸ਼ਹਿਰਾਂ ਵਿੱਚ ਅਕਸਰ ਬੰਦੇ ਜਦੋਂ ਪੈਸਾ ਜ਼ਿਆਦਾ ਆ ਜਾਂਦਾ ਹੈ, ਬਸ ਕੌਤਕ ਕੋਡ ਲਫ਼ਜ਼ ਉਹੀ ਏ, ਤਰੀਕੇ ਬਦਲ ਗਏ ਪਰ ਕਰਦੇ ਮੌਜ ਮਸਤੀ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਇੰਨਾ ਪੈਸਾ ਹੋਵੇ ਕੌਤਕ ਕੋੜ ਤਮਾਸ਼ਿਆਂ ਚਿੱਤ ਨਾ ਆਵਸ ਨਾਉ। ਅਗਲਾ ਬਚਨ ਹੈ, ਨਾਨਕ ਕੋੜੀ ਨਰਕ ਬਰਾਬਰੇ। ਹੁਣ ਮੈਂ ਇਹ ਮੇਰੇ ਕੋਲੋਂ ਕੋਈ ਸ਼ਬਦ ਨਹੀਂ, ਇਹ ਗੁਰੂ ਅਰਜਨ ਦੇਵ ਜੀ ਦੇ ਬਚਨ ਨੇ ਕਿ ਜਿਹੜਾ ਬੰਦਾ ਨੱਚਦਾ ਖੇਡਦਾ ਖਾਂਦਾ ਪੀਂਦਾ ਸਭ ਕੁਝ ਹੈ, ਇੰਨਾ ਕੁਝ ਰੱਬ ਨੇ ਦਿੱਤਾ, ਮਹਾਰਾਜ ਕਹਿੰਦੇ ਉਹ ਘਰ ਉਹ ਥਾਂ ਇਉਂ ਸਮਝੋ ਨਰਕ ਦੇ ਬਰਾਬਰ ਹੈ। ਕਈ ਕੋੜੀ ਦਾ ਅਰਥ ਆ ਜਿਹੜੀ ਗਿਣਤੀ ਨਹੀਂ ਆਪਾਂ ਦਰਜਨ ਕੋੜੀ ਕਰਦੇ ਵੀ ਕਰਦੇ, ਨਾਨਕ ਕੋੜੀ ਨਰਕ ਬਰਾਬਰੇ ਉੱਜੜ ਸੋਈ ਥਾਂ, ਉਹ ਉਜਾੜ ਹੈ। ਹੁਣ ਇਸ ਤੋਂ ਅਗਲੀ ਪੌੜੀ ਧਿਆਨ ਨਾਲ ਸੁਣਿਓ। ਪੌੜੀ ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਵਾਹਿਗੁਰੂ ਜੀ ਹੈ ਤਾਂ ਰੱਬ ਨੂੰ ਭੁਲਾ ਕੇ ਤੁਹਾਨੂੰ ਭੁਲਾ ਕੇ ਜੰਗਲ ਹੈ, ਅਸੀਂ ਇਹਨੂੰ ਸ਼ਹਿਰ ਸਮਝੀ ਬੈਠੇ ਹਾਂ। ਪੌੜੀ ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ, ਕਾਮ ਕ੍ਰੋਧ ਅਹੰਕਾਰ ਫਿਰੈ ਦੀਵਾਨਿਆ। ਸੱਚੀ ਮੁੱਚੀ ਬੰਦਾ ਹੰਕਾਰ ਇੰਨਾ, ਕਾਮ ਵੀ ਕ੍ਰੋਧ ਵੀ, ਕਿਸੇ ਬੰਦੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਕਾਮ ਕ੍ਰੋਧ ਅਹੰਕਾਰ ਫਿਰੈ ਦੀਵਾਨਿਆ, ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਜਦੋਂ ਮੌਤ ਨੇ ਸਿਰ 'ਚ ਡੰਡਾ ਮਾਰਿਆ ਫਿਰ ਪਤਾ ਲੱਗਾ। ਮਹਾਰਾਜ ਕਹਿੰਦੇ ਬਿਨ ਪੂਰੈ ਗੁਰਦੇਵ ਫਿਰੈ ਸ਼ੈਤਾਨਿਆ। ਰੱਬ ਤੋਂ ਬਿਨਾਂ ਗੁਰੂ ਤੋਂ ਬਿਨਾਂ ਸ਼ੈਤਾਨ ਦੀ ਤਰ੍ਹਾਂ।